ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਬਾਈ ਜੀ ਰਾਤ ਕੱਲ੍ਹ ਹੋ ਗਏ ਤੇ ਲੇਟ, ਮੌਲੀ ਨੂੰ ਲੈਣ ਗਏ ਤੇ ਜੀ, ਮੌਲੀ ਆਇਆ ਨਹੀਂ ਤਾਂ ਉਹਦੇ ਕਰਕੇ ਇਹਨੂੰ ਲਿਜਾਣ ਕਰਕੇ ਲੇਟ ਹੋ ਗਏ ਤੇ ਰਾਤ ਕਮੀਆਂ ਜਿਹੀਆਂ ਲੱਗ ਗਈਆਂ ਪੈਣ। ਰਾਤ ਇੱਥੇ ਬਾਈ ਜੀ ਪੰਪ ਤੇ ਤੜਕੇ ਜਿਹੜੇ ਲਾ ਲਏ ਤੇ ਹੁਣ ਦੇਖਦੇ ਅੱਗੇ ਨਿਕਲਦੇ ਜੀ। ਹਾਂਜੀ ਬਾਈ ਜੀ ਚਲੀਏ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੱਲ ਚਾਹ
ਸਤਿ ਸ੍ਰੀ ਅਕਾਲ ਜੀ। ਚਾਹ ਦੇਖਦੇ ਗਾਹਾਂ ਹੋਟਲ ਤੇ, ਉਰੇ ਹੈ ਨਹੀਂ ਉਹ ਪਤਾ ਕਰਨਾ ਪੈਣਾ ਉੱਥੇ।
ਇੱਥੇ ਹੈ ਨਹੀਂ ਹੋਟਲ। ਲਓ ਜੀ ਵੀ ਰਾਤ ਤੁਰੇ ਤੇ ਜੰਮੂ ਨੂੰ ਡੇਢ ਕੁ ਵਜੇ ਨਾ, ਇੱਕ ਡੇਢ ਵਜੇ ਹੀ ਰੇਂਜ 'ਚ ਬਈ। ਰਾਤ ਨੀਂਦ ਲੱਗੀ ਆਉਣਾ ਜਲੰਧਰ ਟੱਪ ਗਏ, ਪਠਾਨਕੋਟ ਪਠਾਨਕੋਟ ਰੋਡ ਤੇ ਪੈ ਗਏ। ਨੀਂਦ ਨੇ ਨਾ ਹਲੋਰਾ ਮਾਰਿਆ ਵੀ ਤਿੰਨ ਚਾਰ ਵਾਲੀ ਨੀਂਦ ਆ ਬਈ ਇਹਨਾਂ ਬੰਦੇ ਨੂੰ ਸਿੱਟਦੀ ਆ। ਤੇ ਮੈਂ ਕਾਹਨੂੰ ਯਾਰ ਨਾ ਭਜਨ ਬਾਈ ਵੀ ਇੱਥੇ ਹੀ ਪੈ ਜਾਂਦੇ ਆ। ਇਹ ਤਾਂ ਪਏ ਤੇ ਪਏ ਦੋਏ ਤੇ ਮੈਂ ਨਹੀਂ ਇੱਥੇ ਪੈ ਯਾਰ ਲਾ ਸਾਈਡ ਤੇ ਇੱਥੇ ਪੈ ਗਏ। ਬਾਕੀ ਬਾਈ ਜੰਮੂ ਦੇ ਵਿੱਚ ਜਾਣਾ ਇੱਕ ਹੋਰ ਗੱਲ ਆ ਵੀ ਸਾਡਾ ਫੋਨ ਨਹੀਂ ਲੱਗਣਾ ਹਨਾ, ਨਾ ਸਾਨੂੰ ਫੋਨ ਆਉਣਾ ਨਾ ਸਾਨੂੰ ਜਾਣਾ, ਪਤਾ ਨਹੀਂ ਕੀ ਚੱਕਰ ਆ। ਕਹਿੰਦੇ ਸਿਮ ਬੰਦ ਹੋ ਜਾਣਾ ਜੰਮੂ ਦੇ ਵਿੱਚ। ਥੋੜ੍ਹਾ ਜਿਹਾ ਮੇਰਾ ਵੀ ਨਾ ਆਏ ਕੋਈ ਬਾਈ ਨੇ ਫੋਨ ਬੰਦ ਕਰ ਲਿਆ, ਉਹਦਾ ਰੂਲ ਹੈ ਬਾਈ ਇਹੋ ਜਿਹਾ ਨਾ ਕਰਿਆ ਹੋਇਆ, ਬਾਰਡਰ ਬੂਡਰ ਲੱਗ ਗਿਆ ਕਹਿੰਦੇ, ਉਹਦੇ ਕਰਕੇ ਹੋ ਜਾਂਦਾ। ਬਾਕੀ ਚੱਲੇ ਆ, ਮਸ਼ੀਨ ਬੜੀ ਜਾ ਰਹੀ ਹੈ। ਸੋ ਐ ਕਹਿੰਦਾ ਕਿੰਨੀਆਂ ਲੰਘੀਆਂ ਭਾਜਨ
ਬਹੁਤ ਮਸ਼ੀਨਾਂ ਲੰਘੀਆਂ ਬਾਈ, ਬਹੁਤ ਲੰਘੀਆਂ ਵਾ।
ਹੈਂ?
ਮੈਂ ਤਾਂ
ਸਾਨੂੰ ਬਾਈ ਨੇੜੇ ਆ ਜੰਮੂ ਦਾ ਹੈਗਾ, ਸਾਨੂੰ ਢਾਈ ਸੌ ਕਿਲੋਮੀਟਰ ਪੈਣਾ।
ਗੁਜਰਾਤ ਵਾਲਾ ਕੰਮ ਹੀ ਲੱਗਦਾ।
ਮਾ ਚੱਲ ਦੇਖੀ ਜਾਊ ਨਾ, ਜੇ ਕੁਝ ਬਚੂ ਠੀਕ ਆ, ਨਹੀਂ ਬਚੂ ਤਾਂ ਵੀ ਠੀਕ ਆ। ਢਾਈ ਸੌ ਕਿਲੋਮੀਟਰ ਆ, ਕਿਹੜਾ ਦੂਰ ਆ।
ਬਹੁਤ ਮਸ਼ੀਨ ਲੰਘੀ ਰਾਤ ਦੀ, ਚਾਰ ਚਾਰ ਪੰਜ ਪੰਜ ਇਕੱਠੀਆਂ ਲੰਘੀਆਂ।
ਹੈਂ ਜੰਮੂ ਬਾਈ ਕਣਕ ਬਹੁਤ ਹੁੰਦੀ ਆ ਆਲੇ ਦੁਆਲੇ, ਹੁਣ ਹੋਣ ਲੱਗੀ। ਬਾਕੀ ਐਤਕੀ ਜਿਹਨੇ ਜੰਮੂ ਦਾ ਨਾਮ ਵੀ ਨਹੀਂ ਲਿਆ ਉਹ ਵੀ ਜੰਮੂ ਨੂੰ ਚੱਲਿਆ ਪਿਆ ਰਾਤ।
ਕਿਆ ਇਹ ਕੋਟੇ ਵਾਲਾ ਕੰਮ ਆ ਉਰੇ ਵੀ, ਜਿਹੜਾ ਕੋਟੇ 'ਚ ਮਸ਼ੀਨ ਜਾਂਦੀ,
ਹਾਂ ਹਾਂ ਪਰ ਮਸ਼ੀਨ ਤਾਂ ਸਾਰੇ ਪਾਸੇ ਹੀ ਆ।
ਬਹੁਤ ਮਸ਼ੀਨ ਲੰਘੀ। ਹੂੰ
ਆ ਤੇਰੇ ਆ ਦੇਖ ਲਾ, ਉਹ ਫਿਰੋਜ਼ਪੁਰ ਵਾਲੇ ਮੁੰਡੇ ਕੋਟੇ ਵਾਲੇ ਉਹ ਵੀ ਆ ਰਹੇ ਆ, ਪਹੁੰਚ ਗਏ ਹੋਣੇ ਤਾਂ, ਪਰ ਰਾਤ ਪੈ ਗਈ ਉਹ ਲੱਤ ਤੁਰ ਕੇ। ਬਾਕੀ ਮੀਂਹ ਬੜਾ ਪਿਆ ਬਈ ਰਾਤ
ਮੀਂਹ ਤਾਂ ਖਾਸਾ ਆਇਆ, ਮੀਂਹ ਤਾਂ ਖਾਸਾ ਪਿਆ।
ਹੈ। ਨੋ ਮੀਂਹ ਨੇ ਧੂੜ ਕੱਢੀ ਵੀ ਸੀ। ਮੈਂ ਕਿਹਾ ਵੀ ਨਹੀਂ ਲੋਟ ਨਹੀਂ ਆਉਣਾ ਕੰਮ। ਮੈਂ ਕਹਣਾ ਕੋਈ ਆਪਾਂ ਸਹੀ ਆ, ਮੂਹਰੇ ਵਾਲਾ ਟਰੱਕ ਟਰੁੱਕ ਵਾਲੇ ਨੀਂਦ ਆ ਜਾਵੇ ਹਨਾ,
ਹਾਂ ਜੀ,
ਆਪਣਾ ਵੀ ਹੋ ਸਕਦਾ। ਨੀਂਦ ਆ, ਨੀਂਦ ਕੁਛ ਵੀ ਕਰਾ ਸਕਦੀ ਹੈ।
ਚੱਲੀਏ ਫਿਰ।
ਹਾਂ ਜੀ ਹਾਂ, ਚਲੋ।
ਹੂੰ
ਮੌਲੀ ਨੂੰ ਠਾਲਦਾ ਮੈਂ ਹੁਣ।
ਪਰਨਾ ਬਣਾਉਣਾ ਲਮੋਲੀ ਨੇ ਲੇਟ ਕਰਤਾ, ਨਹੀਂ ਤਾਂ ਪਹੁੰਚ ਜਾਣਾ ਰਾਤ ਗਿਆਰਾਂ ਦਸ, ਆਪਾਂ ਤਾਂ ਅੱਠ ਨੌ ਵਜੇ ਆਰਾਮ ਨਾਲ ਪਹੁੰਚਣਾ ਤਾਂ ਸਾਰੀ ਰਾਤ ਨੀਂਦ।
ਉਹ ਆਰਾਮ ਨਾਲ, ਇਹਨੇ ਲੇਟ ਕਰਾਇਆ ਕੱਲ੍ਹ।
ਚੱਲ
ਚਲੋ ਠਾਲਦਾ ਉਹਨੂੰ ਮੈਂ ਹੁਣ।
ਆਇਆ ਨਹੀਂ ਬਾਈ, ਲੈ ਕੇ ਆਂਦਾ ਪਿੰਡ ਤੇ ਜਾ ਕੇ ਇਹਨਾਂ ਕੋਲ ਪੈਸਾ ਮਾੜਾ ਜੀ, ਇਹਨਾਂ ਨੂੰ ਪੈਸਾ ਦੇ ਦਿਓ। ਉਹ ਫੇਰ ਇਹਦੀ ਖੇਲ ਕਰ ਦਵਾਂ, ਜੇ ਪੈਸਾ ਦੇ ਤਾਂ ਭਜਨ ਹੋ ਗਿਆ, ਇਹ ਹੋ ਗਿਆ। ਇਹਦਾ ਪੈਸਾ ਹੋਵੇ ਨਾ ਜੇਬ 'ਚ, ਬਾ ਫੇਰ ਠੇਕੇ ਮੂਹਰੇ ਲੰਘ ਨਹੀਂ ਹੁੰਦਾ ਨਾ। ਹੈ ਭਜਨ, ਸਹੀ ਗੱਲ ਹੈ ਇਹ?
ਬਾਈ ਹੁਣ ਤਾਂ ਠੀਕ ਆ,
ਹੈਂ, ਹੁਣ ਤਾਂ ਲੱਗ ਗਿਆ ਲੰਘਣਾ ਹੁਣ।
ਹੁਣ ਤਾਂ ਠੀਕ ਆ।
ਹੈਂ, ਲੱਗ ਗਿਆ ਲੰਘਣ। ਦਾਰੂ ਦਾ ਟਾਇਟ ਹੋਇਆ ਪਿਆ ਪੀ ਕੇ ਮਸੀਂ ਜਾ ਕੇ ਵਿੱਚ ਘਰ ਤੇ ਗੱਡੀ ਲੈ ਕੇ ਗਏ, ਵਿੱਚ ਜਾ ਕੇ ਲਿਆਂਦਾ। ਬੰਦਾ ਵਧੀਆ ਬਈ, ਬੰਦਾ ਨਹੀਂ ਮਾੜਾ ਹੈਗਾ, ਐਵੇਂ ਆਪਾਂ ਕਹਿ ਦਈਏ ਬੰਦਾ ਮਾੜਾ ਹਨਾ, ਬੰਦਾ ਘੈਂਟ ਆ।
ਚਲੋ ਹੁਣ ਤਾਂ ਉੱਠ ਖੜੇ।
ਪਰ ਹੁਣ ਬਈ ਹੁਣ ਸੀਜ਼ਨ ਦੇ ਵਿੱਚ ਕੋਈ ਬੰਦਾ ਨਾ ਕਰੇ ਇੱਕਣਾ ਵੀ ਦੱਸੋ ਤੁਹਾਡੇ ਦਿਲ ਤੇ ਕੀ ਬੀਤੂਗੀ। ਪਿਛਲੀ ਵੀਡੀਓ 'ਚ ਬੰਦੇ ਨੇ ਵੀਰਾਂ ਨੇ ਕਮੈਂਟ ਕਰੇ ਵੇ ਤੇ ਆ ਗਿਆ ਐਂ ਆ ਵੋ ਆ ਢਮਕਾ, ਜਿਹਦੇ ਬੀਤਦੇ ਵੀਰ ਉਹਨੂੰ ਪਤਾ ਨਾ। ਘਰੇ ਬੈਠ ਕੇ ਕਮੈਂਟ ਕਰਨਾ ਬਹੁਤ ਔਖਾ, ਸਾਨੂੰ ਪਤਾ ਸੀ ਕਿੱਕਣਾ ਤਿੰਨ ਸਾਢੇ ਤਿੰਨ ਮਹੀਨੇ ਹੋ ਗਏ ਭੱਜੇ ਫਿਰਦੇ ਆ। ਚਲੋ ਤੁਰਦੇ ਆ ਫਿਰ, ਦਿਖਾਉਂਦੇ ਤੁਹਾਨੂੰ ਅੱਜ ਵੀ ਜੰਮੂ ਜਾਂਦਾ ਰਾਹ। ਬਾਕੀ
ਖੜੇ ਆ ਬਾਈ ਜੀ ਪੰਪ ਤੇ, ਬਸ ਲੱਗੇ ਚੱਲਣ ਜੀ। ਪੰਪ ਤੇ ਲਾ ਲਈ ਦੀ ਜੀ ਮਸ਼ੀਨ ਰਾਤ। ਚੱਲਦੇ, ਬਾਕੀ ਦਿਖਾਉਂਦਾ ਤੁਹਾਨੂੰ ਅੱਗੇ ਚੱਲ ਕੇ ਜੀ। ਪੰਪ ਤੇ ਡੇਰੇ ਵਧੀਆ ਲੱਗਿਆ ਬਾਈ, ਕਿਣੀਆਂ ਕਰਕੇ ਹੋ ਗਿਆ ਕੰਮ ਇਹ। ਮੌਲੀ ਓਏ, ਉੱਠ ਵੀਰ, ਉੱਠੋ ਉੱਠੋ, ਟਾਈਮ ਹੋ ਗਿਆ ਬਾਈ ਬਹੁਤ। ਹਾਕਾਂ ਮਾਰਨੀਆਂ ਪੈਂਦੀਆਂ ਸਵੇਰੇ ਸਵੇਰੇ, ਠਾਲੋ ਮੌਲੀ ਰਾਮ। ਮੌਲੀ ਉੱਠੋ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਉੱਠ ਮਾੜਾ ਜਿਹਾ ਵੀਰ, ਉੱਠ ਤਾਂ। ਓ ਮੌਲੀ ਉੱਠ ਉੱਠ, ਚਾਹ ਪੀ ਲਾ ਜਾ। ਓਏ ਉਹ ਚਾਹ ਪੀ ਲਾ, ਚਾਹ ਤੋਰਨ ਲੱਗਿਆ ਮਸ਼ੀਨ, ਉੱਠ ਓਏ, ਚਾਹ ਪੀਣ ਲੱਗੇ, ਆ ਜਾ। ਮੌਲੀ ਰਾਮ ਉੱਠੂਗਾ ਹੁਣ ਹਿਸਾਬ ਨਾਲੇ, ਇਹਦਾ ਹਿਸਾਬ ਕਿਤਾਬ ਲਾਉਣਾ ਹੀ ਪੈਣਾ ਹੁਣ ਮੈਨੂੰ ਵੀ। ਚਲੋ
ਜੀ ਬਾਈ ਬਾਬਾ ਜੀ ਦਾ ਨਾਮ ਲੈ ਕੇ ਸਵੇਰੇ ਹੈ ਨਾ ਸਾਜਰੇ ਤੋਰਤੀ ਮਸ਼ੀਨ। ਬਸ ਪਹੁੰਚ ਜਾਂਗੇ ਵੀਰੇ, ਦੋ ਤਿੰਨ ਘੰਟੇ ਦਾ ਰਸਤਾ ਹੈ। ਐ ਵੀ ਰਾਤ ਨੀਂਦ ਆਉਣ ਕਰਕੇ ਭਜਨ ਨਾ ਤੂੰ ਵੀ ਦੇਖਦਾ ਨਾ, ਮੈਂ ਜੋ ਟੇਢਾ ਹੁੰਦਾ ਨਾ ਮੂਹਰੇ ਨੂੰ, ਮਹਾਂ ਇਹਨੇ ਬਾਹਰੇ ਨਿਕਲ ਹੋਈ ਇਸੇ ਰਾਹੀਂ।
ਹਾਂਜੀ, ਵਾਹ, ਪਿੱਛੇ ਦਾ ਵੀ ਖਤਰਾ ਹੀ ਆ ਬਾਈ, ਪਤਾ ਵੀ ਲੱਗਦਾ ਨਹੀਂ ਕੁਛ, ਪੈਪ ਪੂਪ ਤਾਂ ਹੈ ਨਹੀਂ।
ਹਾਂ ਇਹ ਤਾਂ
ਨਿਕਲ ਵੀ ਸਕਦਾ ਬੰਦਾ ਵਿੱਚ ਨੂੰ।
ਬਾਕੀ ਬਾਈ ਉਹਨੇ ਤੂੜੀ ਵਾਲੀ ਮਸ਼ੀਨਾਂ ਦੇਖੋ ਬਾਈ, ਲਾਈਨਾਂ ਲੱਗੀਆਂ ਜਾ ਰਹੀਆਂ ਤੂੜੀ ਵਾਲੀਆਂ ਦੇ ਵੀ। ਆਹ ਵਿੱਚ ਦੋ ਦੋ ਤਿੰਨ ਤਿੰਨ ਮਸ਼ੀਨਾਂ ਤੂੜੀ ਵਾਲੀਆਂ ਬੜੀਆਂ, ਮੈਂ ਕਹਿੰਦਾ ਵੀ ਲਾ ਦੇਂਗੇ ਜੰਮੂ ਨੂੰ ਪੰਜ ਸੱਤ ਦਿਨ ਚ ਸਿਰੇ। ਚਲੋ ਚੱਲਦੇ ਹੁਣ, ਮਿਲਦੇ ਆ ਅੱਗੇ ਕਿਤੇ ਜਾ ਕੇ ਜੀ। ਰੋਡ ਤੇ ਜਾਂਦੇ ਜਾਂਦੇ ਨਾ ਬਾਈ ਉਹਨਾਂ ਦੀਆਂ ਤਿੰਨ ਮਸ਼ੀਨਾਂ ਆਉਂਦੀਆਂ ਦੀਆਂ, ਏਰੀਆ ਦਾ ਪਤਾ ਨਹੀਂ ਉਹਨਾਂ ਦਾ ਕਿਹੜਾ। ਇਹਨੇ ਪਤੰਦਰ ਨੇ ਜਾਣਾ, ਮੈਂ ਸਾਈਡ ਦੱਬਣ ਲੱਗਾ, ਆਹ ਮਸ਼ੀਨ ਦੀਆਂ ਲਾਈਟਾਂ ਮਾਰ ਮਾਰ ਕੇ ਰੋਕ ਲਿਆ।
ਮਲੇਰਕੋਟਲਾ ਏਰੀਆ
ਆ ਜਾ ਬਾਈ ਉੱਥੇ ਨੂੰ। ਹੋਰ ਬਾਈ ਕਿੱਦਾਂ, ਕਿੱਧਰ ਨੂੰ ਚੱਲੇ ਹੋ?
ਠੀਕ ਆ ਵੀਰੇ। ਆ ਤੈਨੂੰ ਪਤਾ ਹੁਣ ਸਿਰੇ ਤੋਂ ਲੈ ਕੇ ਸਿਰੇ ਤੱਕ ਐਂਡ ਕਰਕੇ ਹਟਣਾ। ਇਧਰੋਂ ਗੁਜਰਾਤ ਚੋਂ ਚੱਲੇ ਤੇ ਗੁਜਰਾਤ ਚੋਂ ਆਏ ਤੇ ਫਿਰ ਪੰਜਾਬ ਦਾ ਸੀਜ਼ਨ ਲਾਇਆ, ਹੁਣ ਜੰਮੂ ਚੱਲੇ ਆ।
ਹੈਂ ਹੈਂ ਹੁਣ ਜੰਮੂ ਨੂੰ ਢਾਉਂਗੇ।
ਉਹ ਢਾਹ ਕੇ ਹੀ ਹਟਣਾ, ਪੰਜਾਬੀਆਂ ਦਾ ਕੰਮ ਹੀ ਢਾਉਣਾ। ਇਹ ਜਿੱਧਰ ਨੂੰ ਜਾਂਦੇ ਆ ਹੱਥ ਕਰਾ ਕੇ ਜਾਂਦੇ ਆ।
ਬਚੇ ਕੁਛ ਨਾ ਬਚੇ ਬਰੇ
ਬਚੇ ਇਹਦਾ ਫਿਰ ਤੈਨੂੰ ਪੰਜਾਬੀ ਦੀ ਹਿੰਡ ਆ, ਇਹੀ ਤਾਂ ਆਪਣੇ ਬੱਲੇ ਆ।
ਬਾਈ। ਇੰਨੀ ਮਸ਼ੀਨ ਜਾਂਦੀ ਹੈ, ਮੈਂ ਕਹਿੰਦਾ ਰਾਤ ਅਸੀਂ ਤੇ ਪੈ ਗਏ ਪਏ ਪਏ ਸਾਡੇ ਪੰਜਾਹ ਮਸ਼ੀਨਾਂ ਲੰਘੀਆਂ ਹੈਂ।
ਅਸੀਂ ਵੀ ਮਸ਼ੀਨਾਂ ਹੀ ਦੇਖੀ ਗਏ ਆ ਰਾਹ 'ਚ ਵੀ, ਮਸ਼ੀਨਾਂ ਹੀ ਬਹੁਤ
ਇੱਥੇ ਇੱਥੇ ਕਿੱਦਾਂ, ਕਿਆ ਕਹਿਣਾ ਬਾਈ?
ਮਾਈ ਤਾਂ ਆਪ ਪੈ ਗਏ ਸੀਗੇ।
ਹਾਂ ਨਹੀਂ, ਉਹ ਤੜਕੇ ਵਾਲੀ ਨਹੀਂ ਝੂਟਾ ਮਾਰ, ਤਿੰਨ ਚਾਰ ਵਜੇ ਨਹੀਂ ਝੂਟਾ ਮਾਰਦੀ, ਜਿੰਨਾ ਮਰਜ਼ੀ ਬੰਦਾ ਸੁੱਤਾ ਹੋਵੇ ਦਿਨੇ।
ਮਸ਼ੀਨਾਂ ਬਹੁਤ ਬਹੁਤ ਨੀਂਦ ਨਾ ਮਾਰ। ਹਾਂ ਵੀਰੇ,
ਹੋਰ ਹੋਰ ਮੇਰੀ ਬਾਈ ਤਿੰਨੇ ਲੈ ਕੇ ਚੱਲੇ ਹੋ?
ਬਹੁਤ ਵਧੀਆ।
ਹੈਂ ਠੀਕ ਆ ਠੀਕ ਆ।
ਹਾਂ ਬਾਈ, ਤਿੰਨੇ ਮਸ਼ੀਨਾਂ
ਨਹੀਂ ਤੈਂ ਮਸ਼ੀਨ ਪਛਾਣ ਲਈ ਸੀ, ਤੈਂ ਮਸ਼ੀਨ ਪਛਾਣ ਲਈ ਸੀ?
ਹੈ। ਮਸ਼ੀਨ ਪਛਾਣ ਕੇ ਅਸੀਂ ਅਸੀਂ ਤਾਂ
ਬਾਈ ਦੀ ਮਸ਼ੀਨ ਜਾਂਦੀ ਦੇਖ ਕੇ ਰੋਕ ਕੇ
ਨਹੀਂ ਮੈਂ ਕਿਹਾ ਬੰਦਾ ਲਾਈਟਾਂ ਮਾਰਦਾ, ਮੈਂ ਕਿਹਾ ਜ਼ਿਆਦਾ ਆਪਣਾ ਕੋਈ ਕੁੱਲਿਆ ਹੋਇਆ ਜਾਂ ਵੀਡੀਓ ਵਾਲਾ, ਮੈਂ ਬੰਦੇ ਨੇ ਮੈਨੂੰ ਕਹਿ ਦਿੱਤਾ ਤਾ।
ਨਾ ਨਾ, ਅਸੀਂ ਤੇਰੀ ਮਸ਼ੀਨ ਸ਼ੀਸ਼ੇ 'ਚ ਦੇਖ ਲਈ। ਮੈਂ ਕਿਹਾ ਬਾਈ ਮਸ਼ੀਨ ਆਪਣੇ ਲੱਗਦੀ ਵੀ ਨਿੰਦਰ ਪਈ ਦੀ ਆ, ਪਰ ਜਦ ਤੁਸੀਂ ਮਸ਼ੀਨ ਲਵੋ ਲਾਈ, ਇਹ ਮੁੰਡੇ ਨੇ ਜਦੇ ਮਸ਼ੀਨ ਦੀਆਂ ਲਾਈਟਾਂ ਲਾਤੀਆਂ, ਨਾਲੇ ਲਾ ਜਦੇ ਲਾ ਆਹ ਮੁੰਡੇ ਨੇ ਕਹਿੰਦਾ ਰੋਕਣਾ ਮਸ਼ੀਨ ਬਾਈ।
ਹਾਂ ਇਹਨੇ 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 ਤਾਂ ਹੀ ਤਾਂ ਹੀ ਮਿੰਨਾ ਮਿੰਨਾ ਹੱਸਦਾ ਹੈ। ਹੈਂ ਮੀਂਹ ਪੈ ਗਿਆ ਅੱਗੇ ਵੀ, ਮੀਂਹ ਪੈ ਗਿਆ ਰਾਤ, ਪੈ ਗਿਆ ਮੀਂਹ।
ਜੰਮੂ ਵੀ ਪੈ ਗਿਆ ਮੀਂਹ। ਚਲੋ
ਵੱਡ ਵੀ ਜਿੱਥੇ ਅਸੀਂ ਚਲਾਉਣੀ ਦੀ ਆ ਜਾ ਕੇ, ਖੜਨਾ ਨਹੀਂ ਰਵੇ ਜੇ ਮੀਂਹ ਨਾ ਪੈਂਦਾ ਨਾ, ਅਸੀਂ ਪਹੁੰਚਣਾ ਤਾਂ ਉੱਥੇ ਅੱਠ ਵਜੇ ਨੂੰ, ਪਰ ਉਹ ਰਾਤ ਫੋਨ ਆ ਗਿਆ, ਕਹਿੰਦਾ ਮੀਂਹ ਲੇਟ ਆ ਜਾਓ, ਕਾਹਲੀ ਨਾ ਕਰਿਓ, ਮੀਂਹ ਪੈ ਗਿਆ।
ਬਾ ਹੌਲੀ ਹੌਲੀ ਚੱਲਾਂਗੇ ਹੁਣ ਟਕਾਈ ਨਾਲ ਬਸ।
ਹੋਰ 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 ਠੀਕ ਆ ਬਾਈ।
ਠੀਕ ਆ ਵੀਰੇ।
ਲਓ ਜੀ ਬਾਈ ਪਹੁੰਚ ਗਏ ਪਠਾਨਕੋਟ। ਪਠਾਨਕੋਟ ਰਹਿ ਗਿਆ ਪੰਜ ਕਿਲੋਮੀਟਰ, ਮਸਾਂ ਐਂਟਰੀ ਕਰਕੇ ਪਠਾਨਕੋਟ ਦੀ। ਇਹਦੇ ਬਾਅਦ ਆਪਾਂ ਲਖਨਪੁਰ ਵਾਲਾ ਬਾਰਡਰ ਆ ਜਿਹੜਾ ਨਾ, ਉਹ ਕ੍ਰਾਸ ਕਰਕੇ ਜੰਮੂ ਦੇ ਵਿੱਚ ਐਂਟਰ ਹੋ ਜਾਣਾ। ਬਾਕੀ ਦਿਖਾਉਂਦੇ ਆ ਤੁਹਾਨੂੰ। ਬਾਕੀ ਬਈ ਵਿਊ ਬੜਾ ਘੈਂਟ ਲੱਗਦਾ ਹਨਾ, ਦੇਖੋ ਕਿੰਨਾ ਸੋਹਣਾ ਠੰਡਾ ਠੰਡਾ ਮੌਸਮ, ਪਹਾੜੀ ਇਲਾਕਾ। ਮੈਂ ਕਹਿੰਦਾ ਰੂਹ ਖੁਸ਼ ਹੋ ਗਈ ਦੇਖ ਕੇ। ਹੈ ਮੌਲੀ ਓਏ?
ਹਾਂ ਜੀ ਹਾਂ।
ਮੌਲੀ ਹੁਣ ਹੋ ਗਿਆ ਕੰਡੇ ਤੇ। ਠੀਕ ਆ ਮੌਲੀ, ਹੁਣ
ਹਾਂ ਜੀ ਹਾਂ, ਠੀਕ ਆ ਜੀ।
ਰੋਟੀ ਰੋਟੀ ਖਿਲਾਈ ਇਹਨੂੰ, ਚਾਹ ਚੂਹ ਪੀਤੀ, ਹੁਣ ਮੈਂ ਮਾਰਦਾ ਆਠੇ ਬੈਠਾ ਹੁਣ ਪੈਣਾ ਬਾਹਰ, ਦੂਆ ਸੌਂ ਗਿਆ ਹੁਣ। ਬਾਕੀ ਦਿਖਾਉਂਦੇ ਆ ਤੁਹਾਨੂੰ ਬਾਰਡਰ ਏਰੀਆ। ਰਾਟ ਪੈਂਦੇ ਆ ਕੰਬਾਈਨਾਂ ਦੇ ਜਾ ਕੇ ਨਾ, ਪਠਾਨਕੋਟ ਵਾਲੀ ਘਾਟੀ ਚੜ੍ਹਦੀ ਆ। ਮੈਂ ਕਹਿੰਦਾ ਵੀ ਸਿੱਧੀਆਂ ਚੜਾਈਆਂ ਦੋ ਤਿੰਨ ਤਾਂ ਜਮਾਂ ਹੀ, ਹੁਣ ਥੱਲੇ ਉਤਰਦੀਆਂ, ਹੁਣ ਜਾਂਦੀਆਂ ਭੱਜੀਆਂ। ਪਹਿਲਾਂ ਤਾਂ ਲਾਟਾਂ ਵੱਜੀਆਂ ਵੀ ਨੇ ਇੰਜਣਾਂ ਦੀਆਂ।
ਧੂਆਂ ਧਾਰਾ ਮਸ਼ੀਨ ਦਾ ਕਰਿਆ ਪਿਆ ਤਾਂ ਮੱਲੀਏ।
ਹਾਂ ਜੀ, ਆਹ ਬਹੁਤ ਔਖੀ ਚੜੀ ਆ, ਆਹ ਬਹੁਤ ਔਖੀ ਚੜੀ ਆ ਉੱਪਰ।
ਹਾਂ, ਧੂਆਂ ਬਹੁਤ ਮਾਰਦੀ ਸੀ ਹਨਾ। ਚੱਲ ਉਹ ਜਿਹੜੇ ਹਿਸਾਬ ਨਾਲ ਮਾਡਲ ਆ, ਬੁੜੇ ਬੁੜੇ ਬੰਦੇ ਨੇ ਧੂਆਂ ਮਾਰਨਾ ਹੀ ਹੈ। ਪਹਾੜੀ ਇਲਾਕਾ ਆ ਗਿਆ ਹੁਣ ਸਾਰਾ ਹੀ। ਮੈਂ ਜੰਮੂ ਦੀ ਐਂਟਰੀ ਆਪਾਂ ਕਰ ਲੈਣੀ ਹੁਣ। ਉੱਥੇ ਤੇ ਬਾਅਦ ਤਾਂ ਬਾਈ ਫੋਨ ਵੀ ਥੋੜੇ ਜਿਹੇ ਗਾਹਾਂ ਜਾ ਕੇ ਬੰਦ ਹੋ ਜਾਂਦੇ ਆ। ਉਹ ਵਾਹਿਗੁਰੂ।
ਕਿਆ ਇਲਾਕਾ ਹੈ, ਬੜਾ ਠੰਡਾ ਇਲਾਕਾ ਹੈ ਇੱਧਰ।
ਹੈਂ ਬਾਈ, ਦਰਖਤ ਆ ਉਰੇ, ਪਹਾੜੀ ਇਲਾਕਾ ਠੰਡਾ ਹੀ ਹੁੰਦਾ।
ਆਹ ਇਲਾਕਾ ਹੈ ਜਿਹੜਾ ਮਕਾਨ ਦੇ ਲਾ।
ਹਾਂ, ਮਕਾਨ ਦੇਖ ਲਓ ਤੁਸੀਂ, ਐਂ ਪੂਰੇ ਐਨ ਕਰੇ ਬਣਾਏ ਪਏ ਆ। ਇੱਧਰ ਤੇ ਚੱਲ ਜਾਂਦਾ ਧਰਮਸ਼ਾਲਾ ਨੂੰ, ਉਹ ਲੱਗਿਆ ਹੋਇਆ ਬੋਰਡ ਧਰਮਸ਼ਾਲਾ ਹਿਮਾਚਲ ਚ ਨੂੰ, ਪਰ ਆਪਾਂ ਜਾਣਾ ਜੰਮੂ, ਧਰਮਸ਼ਾਲਾ ਨਹੀਂ ਜਾਣਾ। ਇਹਦਾ ਖੜ ਗਏ, ਇਹਦੇ ਬੈਲਟ ਬੁਲਟ ਟਾਈਟ ਕਰਨਗੇ ਬਾਈ ਉਹਨੇ। ਬਾ ਪੰਜ ਸੱਤ ਕਿਲੋਮੀਟਰ ਰਹਿ ਗਿਆ ਆਪਣਾ ਲਖਨਪੁਰ ਬਾਰਡਰ। ਬਾਈ ਮਸ਼ੀਨ ਜੰਮੂ ਨੂੰ ਨਾ ਐਂ ਜਾਂਦੀ ਆ ਜਿੱਕਣਾ ਨਾ ਰੋਡ ਤੇ ਕਾਰਾਂ ਜਾਂਦੀਆਂ ਵੀ ਐਂ, ਜਿਹੜੇ ਹਿਸਾਬ ਨਾਲ ਮਸ਼ੀਨ ਜਾ ਰਹੀ ਆ, ਇਹ ਹਿਸਾਬ ਨਾਲ ਤਾਂ ਮੋਲੀ ਐਂ ਲੱਗਦਾ ਵੀ ਦੋ ਤਿੰਨ ਦਿਨ ਚ ਪਟਾਕਾ ਪੈ ਜਾਣਾ ਹਨਾ।
ਹਾਂ ਜੀ ਹਾਂ, ਦੋ ਦਿਨ ਦਾ।
ਹੈਂ ਵੀ ਇੰਨੀ ਮਸ਼ੀਨ ਆ, ਇੰਨੀ ਬੱਲਾ ਬਹੁਤ ਕਿਵੇਂ ਖੜੀਆਂ ਉੱਧਰ ਦੇਖਿਓ ਬਾਈ।
ਉਹ ਦੇਖ ਲਾ ਕਿਵੇਂ ਖੜੀ ਆ।
ਮੈਂ ਕਹਿੰਦਾ ਧੂੜ ਕੱਢੀ ਵੀ ਆ ਮਸ਼ੀਨਾਂ ਨੇ, ਐਂ ਲੱਗਦਾ ਦਿਲ ਕਰਦਾ ਪਿੱਛੇ ਨੂੰ ਮੁੜ ਜਾਈਏ। ਉਹਨਾਂ ਨੂੰ ਤਾਂ ਆ ਗਏ ਸੌ ਡੇਢ ਸੌ ਕਿਲੋਮੀਟਰ, ਹੁਣ ਕੀ ਮੁੜਨਾ, ਸਿੰਘ ਕਦੇ ਪਿੱਛੇ ਨਹੀਂ ਮੁੜਦੇ ਹੁੰਦੇ ਬਾਈ। ਆਪਾਂ ਨੂੰ ਤਾਂ ਹੈਗਾ ਨੇੜੇ ਹਨਾ, ਪਟਿਆਲਾ ਹੋ ਗਿਆ, ਉਹਨਾਂ ਨੂੰ ਬਾਈ ਚਾਰ ਚਾਰ ਪੰਜ ਪੰਜ ਸਾਢੇ ਚਾਰ ਸੌ ਪੰਜ ਸੌ ਕਿਲੋਮੀਟਰ ਪੈਂਦਾ। ਆਪਾਂ ਤਾਂ ਚਲੋ ਹੁਣ ਦੋ ਸੌ ਢਾਈ ਸੌ ਕਿਲੋਮੀਟਰ ਪਿਆ। ਆਹ ਦੇਖੋ ਇੱਧਰ ਕਿਵੇਂ ਖੜੀਆਂ ਲਾਈਨਾਂ ਦੇ ਵਿੱਚ। ਹਜੇ ਪਤਾ ਨਹੀਂ ਗਾਹਾਂ ਕਿੰਨੀ ਕੁ ਐਂਟਰੀ ਹੋਊਗੀ, ਕਿੰਨੀ ਕੁ ਨਹੀਂ। ਆ ਬਾਈ ਆਪਣੀ ਵੀਡੀਓ ਬਣਾਉਣ ਲੱਗਿਆ ਮਸ਼ੀਨ ਦੀ। ਮੈਂ ਕਹਿੰਦਾ ਵੀ ਸਰਾ ਕਰਾਇਆ ਪਿਆ ਮਸ਼ੀਨਾਂ ਵਾਲਾ ਤਾਂ। ਆਹ ਦੇਖੋ ਇੱਧਰ ਕਿਵੇਂ ਮਸ਼ੀਨ ਤੇ ਮਸ਼ੀਨ ਚੜੀ ਪਈ ਆ। ਬਹੁਤ ਮਸ਼ੀਨ ਆ ਬਾਈ। ਜੰਮੂ ਰਹਿ ਗਿਆ ਅਠਾਸੀ ਕਿਲੋਮੀਟਰ, ਪਾਉਣ ਤਾਂ ਨੇੜੇ ਆ। ਬਾਕੀ ਮੌਸਮ ਬਾਈ ਠੰਡਾ ਹੋਇਆ ਹੈ, ਇਹਦੀ ਤਾਂ ਲੋੜ ਹੀ ਨਹੀਂ ਪੈਂਦੀ ਅੱਜ। ਜੇ ਲਾਉਂਦੇ ਆ ਤਾਂ ਠੰਡ ਲੱਗਦੀ ਆ, ਨਹੀਂ ਲਾਉਂਦੇ ਤਾਂ ਨਜ਼ਾਰੇ ਆ, ਬਿਨਾਂ ਏਸੀ ਦੇ ਨਜ਼ਾਰੇ ਅੱਜ ਜੰਮੂ ਦੇ ਏਰੀਏ 'ਚ। ਬਹੁਤ ਮਸ਼ੀਨ ਜਾ ਰਹੀ ਆ ਬਾਈ, ਮੈਂ ਕਹਿੰਦਾ ਵੀ ਪੁੱਛੋ ਨਾ ਤੁਸੀਂ ਕੁਛ। ਇਹ ਹਿਸਾਬ ਨਾਲ ਮਸ਼ੀਨ ਜਾ ਰਹੀ ਆ, ਮੈਨੂੰ ਲੱਗਦਾ ਸੀਜ਼ਨ ਦੇ ਪੰਜ ਦਿਨ ਵੀ ਨਹੀਂ ਚੱਲਣਾ, ਇੱਕੋ ਜਾਂਦੀ ਪਈ ਆ। ਉਹ ਤਾਂ ਮੋਲੀ ਤੇਰੇ ਪਿੰਡ ਵਾਲੇ ਹੋ ਜਾਂਦੇ ਆ।
ਹਾਂ, ਉਹੀ ਨੇ।
ਘਾਟੀਆਂ ਜਿਹੀਆਂ ਬਹੁਤ ਆ, ਕਦੇ ਉਤਰ ਜਾ ਕਦੇ ਚੜ੍ਹ ਜਾ, ਕਦੇ ਉਤਰ ਜਾ ਕਦੇ ਚੜ੍ਹ ਜਾ। ਇਹ ਆ ਗਿਆ ਕੰਡਾ, ਜਿੱਥੇ ਰੇਹ ਗੱਡੀ ਦਾ ਨਾ ਵਜਨ ਵੇਟ ਹੋ ਕੇ ਅੱਗੇ ਜਾਂਦੀ ਆ। ਹੁਣ ਆਪਾਂ ਜੰਮੂ ਦੇ ਵਿੱਚ ਸਮਝ ਲਓ ਐਂਟਰ ਹੋਣ ਲੱਗੇ ਆ। ਮੁੱਲ ਜਿਹਾ ਪੁੱਛ ਕੇ ਆ ਵੀ ਮਸ਼ੀਨ ਇੱਧਰ ਨੂੰ ਲੰਘੂਗੀ ਕਿੱਧਰ ਲੰਘੂਗੀ।
ਲਓ ਜੀ ਬਾਈ ਜੀ, ਜੰਮੂ ਲੱਗੇ ਐਂਟਰ ਕਰਨ। ਦੇਖੋ ਲਾਈਨ ਲੱਗੀ ਹੋਈ ਆ।
ਸਾਡੇ ਪਿੰਡਾਂ ਦੇ ਬਾਈ ਬਾਈ ਜੀ ਹਾਂ ਠੀਕ ਹੈ ਜੀ।
ਹਾਂ ਵੀ ਮੌਲੀ, ਹੋਰ ਠੀਕ ਹੈ ਚਾਹੀਦਾ। ਲਾਈਨ ਲੱਗੀ ਹੋਈ ਆ, ਮਸ਼ੀਨ ਪਰ ਮਸ਼ੀਨ ਚੜੀ ਹੋਈ ਆ ਜੀ। ਦੇਖੋ ਮਸ਼ੀਨਾਂ ਮਾਰੋ ਮਾਰ ਜਾ ਰਹੀਆਂ। ਮੌਲੀ, ਇਹਨੇ ਮਸ਼ੀਨ ਬਹੁਤ ਜਾਂਦੀ ਹੈ।
ਪਤਾ ਨੀ ਕੀ ਕਰਦੇ ਨੇ ਇੱਧਰ ਯਾਰ, ਕੀ ਜਾਂਦੀ ਆ ਇੱਧਰ।
ਹੈਂ ਕਿਆ ਵੀ ਏਰੀਆ ਇੱਕਣਾ ਜ਼ਿਆਦਾ ਹੋਊਗਾ ਬਹੁਤ ਆ।
ਉਹ ਦੂਰ ਭੈਣ ਤੇ ਆ ਜਾਂਦੀ ਤੇ ਮੇਲਾ ਲੱਗਿਆ ਹੁੰਦਾ ਉਰੇ।
ਇਹ ਤਾਂ ਐਂ ਜਾਂਦੀ ਉਧਰ ਨੂੰ ਜਿੱਕਣਾ ਕਿਤੇ ਇੱਥੇ ਵੀ ਚੰਗਾ ਮੇਲਾ ਭਰਨਾ ਹੁੰਦਾ ਹੈ।
ਹਾਂ,
ਹੈ ਤਾਂ ਮੇਲੇ ਵਾਲੇ ਹੀ ਕੰਮ ਬਾਈ ਇਹ ਹੈ। ਆ ਵਧੀਆ ਉਹ ਪਰਲੇ ਪਾਸੇ ਬਾਈ ਜੀ ਗੱਡੀਆਂ ਕਾਹਤੇ ਨਹੀਂ ਮਸ਼ੀਨਾਂ ਲਿਖਾਉਂਦੇ ਉਧਰ ਪਰਲੇ ਪਾਸੇ ਨੂੰ? ਗੇਟ ਤਾਂ ਉਹ ਪਰਲੇ ਪਾਸੇ ਵੀ ਹੈਗਾ ਉਹ,
ਜਗ੍ਹਾ ਘੱਟ ਆ ਉੱਧਰ ਕੀ ਆ।
ਜਾਂ ਫਿਰ ਉਧਰ ਮਸ਼ੀਨ ਨੂੰ ਹੋਣਾ ਨਹੀਂ ਰਸਤਾ, ਇੱਧਰ ਨੂੰ ਗੱਡੀਆਂ ਬਾੜ ਦੇ ਵਿੱਚ ਵੇਟ ਵੀ ਹੁੰਦਾ ਇਹਨਾਂ ਦਾ ਨਹੀਂ। ਉਹ ਖੜ ਗਈ ਮਸ਼ੀਨ।
ਹਾਂ,
ਇਹ ਕਿਆ ਕਰਦੇ ਬਾਈ ਉਰੇ
ਉਹ ਲੱਗਦਾ ਉਰੇ ਉਹ ਲੱਗਦਾ ਉਹਦਾ ਕਿੱਥੇ ਕਰ
ਹੈ ਪਤਾ ਨਹੀਂ ਕਿੰਨੇ। ਬਾਕੀ ਲੱਗ ਜਾਂਦਾ ਪਤਾ ਹੁਣ ਵੀ ਲੱਗਦਾ ਕਿ ਨਹੀਂ ਲੱਗਦਾ। ਮਸ਼ੀਨਾਂ ਦੇਖ ਲਾ ਬਾਈ ਚੱਲਦੀਆਂ ਮਾਰੋ ਮਾਰ, ਮਸ਼ੀਨਾਂ ਮਾਰੋ ਮਾਰ ਬਾਈ। ਆ ਗਾਇਆਂ ਵੀ ਬਹੁਤ ਖੜੀਆਂ ਓਏ। ਹੈਂ, ਏਦਾਂ ਫਿਰਦੀਆਂ ਭੱਜੀਆਂ ਠੰਡ ਦੇ ਵਿੱਚ। ਚੱਲ ਬਾਈ ਚੱਲ, ਲਾ ਦੇ ਨੰਬਰ ਸਾਡਾ ਵੀ ਦੇ ਬਾਈ। ਕੰਡਾ ਹੁੰਦਾ ਇਹ, ਕੰਡਾ ਵਿੱਚ ਕੰਡਾ ਨਹੀਂ ਹੁੰਦੀਆਂ ਗੱਡੀਆਂ, ਕੰਡਾ ਇਹ ਕੰਡਾ ਵਿੱਚ ਠੰਡਾ ਉੱਪਰ ਤੇ ਲੱਗ ਗਿਆ ਮੀਂਹ ਪੈਣਾ, ਕਿਣੀਆਂ ਵੀ ਗਿਰਨ ਲੱਗ ਗਈਆਂ।
ਹੋਰ।
ਉਹ ਬੱਚੇ ਗਿਆ ਤਾਂ।
ਕਰਤਾ ਜੰਮੂ ਐਂਟਰ, ਪਹਾੜੀ ਇਲਾਕਾ, ਦਰਿਆ ਹੈ ਦਰਿਆ। ਬਹੁਤ ਵਧੀਆ ਠੰਡਾ ਇਲਾਕਾ ਬਾਈ ਜੀ। ਮੀਂਹ ਪੈਂਦਾ ਪਤਾ ਨਹੀਂ ਤਾਂ ਹੀ ਠੰਡਾ ਲੱਗੀ ਜਾਂਦਾ।
ਆ ਕਿਵੇਂ ਕਰਨਾ ਮੈਂ ਕਿਵੇਂ ਕਰਨਾ ਲੈ ਕੇ ਮੱਥੇ ਮੱਥੇ ਭੈਣ
ਕਰਨਾ ਕਿਆ, ਦੇਖਤਾ ਸੇ ਮਸ਼ੀਨ ਪਰ ਮਸ਼ੀਨ ਬਾਈ ਚੜੀ ਵੀ ਆ ਭਾਈ। ਇੰਨੀ ਮਸ਼ੀਨ ਮੈਂ ਕੋਟੇ 'ਚ ਨਹੀਂ ਦੇਖੀ ਦਿਖਣਾ, ਰੋਡ ਪਰ ਜਾਂਦੀ ਆ।
ਮਸ਼ੀਨ ਜ਼ਿਆਦੇ ਆ ਬਾਈ, ਜ਼ਿਆਦੇ ਆ ਮਸ਼ੀਨ।
ਹਾਏ ਮਸ਼ੀਨ ਹੋਇਓ ਬਹੁਤ ਦੇ, ਜਿੱਥੇ ਮਿਲਦੀਆਂ ਪੰਜ ਸੱਤ ਪੰਜ ਸੱਤ ਤੇ ਘੱਟ ਮਿਲਦੀਆਂ ਹੀ ਨਹੀਂ ਐ।
ਹਾਂ, ਮੀਂਹ ਹਟਦਾ ਨਹੀਂ, ਮੀਂਹ ਹਟਦਾ ਨਹੀਂ, ਦੇਖ ਲਾ।
ਪੰਜ ਸੱਤ। ਮੀਂਹ ਦੇਖ ਲੈ ਤੇਰੇ ਸਾਹਮਣੇ, ਮੀਂਹ ਵੀ ਚੱਲੀ ਜਾਂਦਾ, ਕਿਣੀਆਂ ਪੈਂਦੀਆਂ।
ਸੀ ਏਰੀਆ ਮੈਂ ਤੁਹਾਨੂੰ ਦੱਸਦਾ, ਏਰੀਆ ਨੇ ਦਿਨ ਦੋ ਝੱਲਣੇ ਆ, ਤਿੰਨ। ਜਿੱਦਣ ਮਸ਼ੀਨਾਂ ਸਾਰੀਆਂ ਹੀ ਚੱਲ ਗਈਆਂ ਨਾ ਇਹ, ਤਾਂ ਦੋ ਦਿਨ ਦੇ ਵਿੱਚ ਜੰਮੂ ਖਾਲੀ। ਜਿੰਨਾ ਮਰਜ਼ੀ ਜੋ ਲਾਵੇ ਕੋਈ ਝੂਠ ਨੂੰ ਪਿਆ ਮਾਰੀ ਜਾਵੇ ਵੀ ਮੈਂ ਇੰਨੇ ਵੜਤੇ, ਮੈਂ ਇੰਨੇ ਵੜਤੇ, ਵੀ ਦੋ ਦਿਨ ਦੇ ਉੱਤੇ ਕੰਮ ਨਹੀਂ ਚੱਲਦਾ।
ਨਹੀਂ ਚੱਲਦਾ ਹੈ।
ਹਾਂ, ਜਿਹੜੇ ਹਿਸਾਬ ਨਾਲ ਮਸ਼ੀਨਾਂ ਚਾਰ ਜਾਂਦੀਆਂ ਆਪਣੇ ਮੂਹਰੇ, ਸੱਤ ਪਿੱਛੇ ਆ, ਸੱਤ ਅੱਠ ਪਿੱਛੇ ਆ, ਗੱਭੇ ਆਪਾਂ।
ਉਹ ਲਾਈਨ ਲੱਗੀ ਵੀ ਹੈ ਬਾਈ। ਮਸ਼ੀਨਾਂ ਜਿੱਥੇ ਆਉਂਦੀਆਂ, ਜਿਹੜੀਆਂ ਆਉਂਦੀਆਂ ਪਈਆਂ,
ਔਰ ਹੈ ਵੀ ਸਾਰੀਆਂ ਇੱਕੋ ਏਰੀਆ ਚ, ਕਿਹਨੂੰ ਕਿੱਥੇ ਜਾਂ ਵਿਜੇ ਨਗਰ, ਜਿਹਨੂੰ ਪੁੱਛ ਕਿੱਥੇ ਜਾਣਾ ਵਿਜੇ, ਸਾਰੀਆਂ ਇੱਕੋ ਏਰੀਏ ਚੱਲੀਆਂ। ਆ ਸਿਮ ਬੰਦ ਹੋ ਗਏ ਹੁਣ, ਫੋਨ ਲੱਗਦਾ ਨਹੀਂ ਕਿਸੇ ਨੂੰ। ਹੁਣ ਬਾਈ ਨੂੰ ਫੋਨ ਜਿਹਦੇ ਕੋਲ ਚੱਲੇ ਆਪਾਂ, ਉਹਨੂੰ ਵੀ ਫੋਨ ਕਿਸੇ ਦੇ ਫੋਨ ਪਰ ਤੇ ਲਾਉਣਾ ਪੈਣਾ ਨੇੜੇ ਜਾ ਕੇ ਨਾ। ਅਜੇ ਹੈਗਾ ਆਪਣਾ ਪਚੱਤਰ ਕਿਲੋਮੀਟਰ।
ਨੇੜੇ ਜਾ ਕੇ ਲਾ ਦੂੰਗੇ।
ਆਹੋ,
ਇਹ ਕਿਣੀਆਂ ਜਿਹੀਆਂ ਗਿਰੀ ਜਾਂਦੀਆਂ ਮਾੜੀ ਮੋਟੀਆਂ
ਇਹ ਏਰੀਆ ਤਾਂ ਹੈਗਾ, ਏਰੀਆ ਤਾਂ ਦਿਖਦਾ, ਪਰ ਖੱਤੀਆਂ ਖੱਤੇ। ਹੁਣ ਇੰਨੀ ਮਸ਼ੀਨ ਹੋ ਗਈ ਬਾਈ, ਇਹ ਏਰੀਆ ਵੀ ਮਸ਼ੀਨ ਹੈ ਜਿਹੜੀ ਆਈ ਆ, ਉਹਨੇ ਗਾ ਕੇ ਤਾਂ ਜਾਣਾ ਹੀ ਆ।
ਖੱਤੀਆਂ।
ਕੋਈ ਵੀ ਚੀਜ਼ ਆ, ਉਹਨੇ ਨਾ ਕੰਮ ਤਾਂ ਆਪਣਾ ਕਰਨਾ। ਬਾਈ ਵੀਡੀਓ ਦੇਖਦਾ, ਉਹ ਖੜਾ ਬਲੈਰੋ ਵਾਲਾ ਮੁੰਡਾ ਪੰਜਾਬੀ ਸਰਦਾਰ ਆ,
ਚਲੋ ਮਿਲਦੇ ਆ ਉਹਨਾਂ ਨੂੰ ਵੀ।
ਹੱਥ ਮਾਰਿਆ ਬਾਈ। ਇੱਥੇ ਨਾ ਢਾਬੇ ਤੇ ਇੱਕ ਰੁਕੇ ਤੇ ਚਾਹ ਪੀਣ ਵਾਸਤੇ। ਮੈਂ ਕਹਿੰਦਾ ਵੀ ਇੰਨੀ ਮਸ਼ੀਨ ਜਾਂਦੀ ਆ, ਜਿਹੜੇ ਹਿਸਾਬ ਨਾਲ ਮਸ਼ੀਨ ਜਾਂਦੀ ਆ, ਮੈਨੂੰ ਲੱਗਦਾ ਵੀ ਵਿੱਚ ਤਾਂ ਕੁਛ ਐ। ਬਾਕੀ ਇਧਰ ਬਾਈ ਆਪਣੀ ਵੀਡੀਓ ਦੇਖਣ ਵਾਲੇ ਉਹ ਖੜੀਆਂ ਚਾਰ ਪੰਜ ਮੂਹਰੇ। ਮੈਂ ਕਹਿੰਦਾ ਬਾਈ ਦਸ ਮਸ਼ੀਨਾਂ ਖੜੀਆਂ ਹੋਣੀਆਂ ਉਰੇ ਹਨਾ।
ਹਾਂ, ਖੜੀਆਂ ਬਾਈ, ਖੜੀਆਂ ਤਾਰਾਂ ਲੱਗੀਆਂ।
ਕਿਹੜਾ ਏਰੀਆ ਵੀਰਾਂ ਦਾ?
ਸਾਡਾ ਜੀਰਾ ਜੀ।
ਮਖੂ। ਵੀਡੀਓ ਦੇਖਦੇ ਆ ਬਾਈ, ਉਹਨਾਂ ਨੇ ਦੇਖ ਕੇ ਫਟਾਫਟ ਇੱਕ ਨੇ ਤਾਂ ਤੈਨੂੰ ਬਹੁਤ ਛੇਤੀ ਮਸ਼ੀਨ ਘੁਮਾਈ ਇਹਨੇ ਵੀ ਪਤਾ ਨਹੀਂ ਕੀ ਹੋ ਗਿਆ ਹੈ। ਰਾਮ ਗੱਲ ਦੇਖ ਕੇ ਆਲਾ ਦੁਆਲਾ ਰੋਕੀ ਦੀ ਹੁੰਦੀ ਆ।
ਅਸੀਂ ਰੁਕੇ, ਅਸੀਂ ਕਿਹਾ ਬਾਈ ਨਿੰਦਰ ਖੜਾ, ਮਿਲ ਕੇ ਚੱਲਦੇ ਆ।
ਨਹੀਂ ਨਹੀਂ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਅਸੀਂ ਤਾਂ ਪਿੱਛੋਂ ਵੇਖ ਲਿਆ ਤੁਹਾਨੂੰ, ਚਾਹ ਪੀਂਦੇ ਪਏ, ਮੈਂ ਬਾਈ ਲੰਘ ਗਿਆ ਲੱਗਦਾ, ਮੈਂ ਚੱਲ ਕਿਤੇ ਰਾਹ 'ਚ ਮਿਲ ਜਾਣਾ।
ਨਹੀਂ, ਤੁਹਾਡਾ ਬਹੁਤ ਧੰਨਵਾਦ ਵੀਰੇ, ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ ਨਾ ਫੁੱਦੂ ਜਿਹੇ ਬੰਦੇ ਨੂੰ
ਨਾ ਯਾਰ, ਇਦਾਂ ਕਿਉਂ ਕਹਿੰਦਾ?
ਹੈ। ਨਹੀਂ ਬਾਈ, ਮਸ਼ੀਨ ਇੰਨੀ ਜਾਂਦੀ ਕਿੱਥੇ ਐ ਇਹ?
ਜਾਣੀ ਇਤਨਾ ਗੇੜੇ ਗੂੜੇ ਕੱਢ ਕੇ ਆ ਜਾਣਗੇ, ਹੋਰ ਕੀ ਆ। ਜਿਵੇਂ ਪੰਜਾਬ ਕਹਿੰਦੇ
ਘੁੰਮਣ ਫਿਰਨ ਹੀ ਵੀ ਪਹਾੜੀਆਂ ਘੁੰਮਣਾ ਹੈ।
ਫਿਰ ਕੇ ਚੱਲ ਜਾਣਗੇ, ਫਿਰ ਇਹੋ ਹੀ ਆ।
ਇੱਕ ਗੱਲ ਆ, ਉਹ ਟੂਲ ਟੈਕਸ ਵਾਲਿਆਂ ਦੀ ਚਾਂਦੀ ਬਣੀ ਪਈ ਆ ਨਾ,
ਉਹਨਾਂ ਰੇਟ ਵੀ ਚੈੱਕ ਕਰਾਇਆ, ਪੈਂਤੀ ਰੁਪਏ ਕਰਦਾ ਪਹਿਲਾਂ ਸੱਤ ਸੌ
ਅੱਠ ਸੌ ਪੈਂਤੀ ਰੁਪਈਆ ਵੀ ਉਹਨਾਂ ਨੇ। ਮੈਂ ਕਹਿੰਦਾ ਉਹਨਾਂ ਦੀ ਚੰਦ ਸੋਨਾ ਬਣਿਆ ਹੈ।
ਚਾਲੀ ਸੀ ਕੇ ਇੱਕ ਸੌ ਵੀਹ ਕੇ ਚਾਲੀ ਸੀ ਪਹਿਲਾਂ, ਅੱਠ ਸੌ।
ਹਾਂ,
ਅੱਠ ਸੌ ਪੈਂਤੀ ਰੁਪਈਆ ਲਿਆ ਉਹਨੇ।
ਹੁਣ ਜ਼ਿਆਦਾ ਕਰਤਾ ਨੇ।
ਆ ਉੱਥੇ ਇੱਕ ਪੁਲਿਸ ਵਾਲੇ ਖੜੇ ਤੇ ਉਹਨਾਂ ਨੇ ਰੋਕ ਲਿਆ। ਦੱਸ, ਮੈਂ ਕਿਹਾ, ਕਹਿੰਦਾ ਕਾਗਜ਼ ਲਿਆ। ਮੈਂ ਕਿਹਾ ਨਵੀਂ ਮਸ਼ੀਨ ਇਹਦੇ ਕੀ ਕਾਗਜ਼ ਲਾਵਾਂ ਹੈਂ? ਕਹਿੰਦਾ ਚੱਪਲਾਂ ਪਾਈਆਂ ਹੋਈਆਂ, ਲੈ ਦੱਸ। ਮੈਂ ਕਿਹਾ ਹੁਣ ਅਸੀਂ ਬੂਟ ਪਾ ਕੇ ਬੈਠ ਜਾਈਏ ਵਿੱਚ। ਹੋਰ ਬਾਈ, ਕਿਹੜੇ ਏਰੀਆ ਉਰੀ ਲਾਗੇ ਚੱਲੇ ਕਿਤੇ ਕਿ ਅੱਗੇ ਜਾਉਂਗੇ?
ਇੱਥੇ ਲਾਗੇ ਵੜਨਾ ਸੀ ਆ ਆਪਣਾ ਵਿਜੇਪੁਰ।
ਕਿੱਥੇ? ਵਿਜੇਪੁਰ। ਬਾਈ ਸਾਰੀ ਮਸ਼ੀਨ ਹੀ ਵਿਜੇਪੁਰ ਵਾਲੀ ਹੈ ਇਹ ਸਾਰੀ। ਮੈਨੂੰ ਸਵੇਰ ਦੇ ਮੈਂ ਕਹਿੰਦਾ ਪੰਜਾਹ ਮਸ਼ੀਨਾਂ ਵਾਲੇ ਮਿਲੇ ਹੋਣੇ, ਸਾਰੇ ਇਹੀ ਗੱਲ ਵਿਜੇਪੁਰ ਵਿਜੇ ਹੈ।
ਆਨੰਦਪੁਰ, ਵਿਜੇਪੁਰ, ਸਾਰੇ ਏਰੀਆ ਉੱਥੇ ਆ।
ਹਾਂ
ਉੱਥੇ ਹੀ ਏਰੀਆ ਹੋਰ
ਉਹ ਯਾਰ ਜਿੱਥੇ ਆਪਾਂ ਪਤਾ ਆਪਣੇ ਲੋਕ ਆਪਾਂ ਪਤਾ ਕੀ ਕਰਦੇ ਆ, ਮਲਾਈ ਮਲਾਈ ਚੱਕਦੇ ਆ ਹਨਾ, ਬੜੇ ਪਲਾਟਾਂ ਨੂੰ ਮਸ਼ੀਨ ਇੱਕ ਜਗ੍ਹਾ ਇਕੱਠੀ ਹੋ ਜਾਂਦੀ, ਛੋਟੇ ਵਾਲੇ ਦੇਖਦੇ ਨੇ, ਜਿਹੜਾ ਛੋਟਿਆਂ 'ਚ ਲੱਗ ਜਾਂਦਾ ਵਧੀਆ ਰਹਿ ਜਾਂਦਾ ਉਹ ਹੈਂ।
ਛੋਟਾ ਬੰਦਾ ਝੂਠ ਘੱਟ ਮਾਰਦਾ।
ਹਾਂ, ਉਹਨੇ ਬਾਈ ਨਾਲ ਇੱਕ ਖੁਸ਼ ਹੋ ਗਿਆ, ਰੋਟੀ ਪਾਣੀ ਵੀ ਦਊ ਤੈਨੂੰ, ਤਕੜਾ ਦਾ ਕੁਛ ਨਹੀਂ ਕਰਦਾ। ਬਾਕੀ ਉਹ ਆ ਗਈ ਖੋਰ ਦੋ। ਐਤਕੀ ਤਾਂ ਮੈਨੂੰ ਲੱਗਦਾ ਵੀ ਆ ਜੰਮੂ ਢਾਲੀ। ਹਾਂ ਜਿਵੇਂ ਹੈਂ
ਜਿਵੇਂ ਕੋਟਾ ਕੋਟਾ ਹੋ ਗਈ, ਉਹ ਗੱਲ ਬਣਦੀ ਹੁਣ ਜੰਮੂ ਜੰਮੂ ਹੋ ਜਾਣੀ।
ਸਹੀ ਗੱਲ, ਜਿਵੇਂ ਗੋਟਾ ਗੋਟਾ ਹੋਈ ਇੱਕ ਨਾ ਜੰਮੂ ਜਮਾ ਲੈ ਭੱਜੀਆਂ ਜਾਂਦੀਆਂ ਬਾਈ, ਲਾਈਨਾਂ ਨਹੀਂ ਟੁੱਟਦੀਆਂ ਮਸ਼ੀਨਾਂ ਦੀਆਂ ਇੰਨੇ ਤਾਂ ਰੋਡ ਤੇ ਗੱਡੀ।
ਕੋਟੇ ਵਾਲੇ ਲੱਗਦੇ ਆ ਮੈਨੂੰ, ਲੱਗਦੇ ਵੀ ਕੋਟੇ ਵਾਲੇ ਹੀ ਆ ਇਹ।
ਹਾਂ
ਭਈਆਂ ਭਈਆਂ ਦੀ ਮਸ਼ੀਨ ਆ ਗੁਰਦਿਆਲ।
ਵੀ ਸਿੱਧੇ ਹੀ ਲੋਕਲ
ਹਾਂਜੀ, ਉੱਥੋਂ ਆਏ ਆ ਜੀ ਬਾਹਰੋਂ ਸੀਜ਼ਨ ਲਾਉਣ ਵਾਸਤੇ।
ਦੇਖ ਕੇ ਵੀ ਜੀਨਾ ਦੇ ਦਿੱਤਾ। ਆਪਾਂ ਨਾ ਕੋਹ ਨਹੀਂ ਨੇੜੇ ਤੇ ਆਏ ਕਿਆ ਇੱਕ ਟੈਂਕੀ ਲੱਗਣੀ ਹੈਗੀ ਅੱਧੀ ਅੱਧੀ ਹੈ, ਇਹਨਾਂ ਨੇ ਕਿੱਥੇ ਦੇ ਆਏ ਆ। ਚਲੋ ਠੀਕ ਆ ਬਾਈ, ਸ਼ੁਕਰੀਆ ਵੀਰੇ ਤੁਹਾਡਾ।
ਠੀਕ ਹੈ ਜੀ।
ਆ ਗਿਆ ਇਲਾਕਾ ਪਹਾੜੀ, ਪਹਾੜੀ ਇਲਾਕੇ ਵਿੱਚ ਆ ਰਹੀ ਆ ਮਸ਼ੀਨ ਛੱਕਾ ਮਾਰਦੀ। ਬਾਈ ਦਰਿਆ ਵੀ ਬਹੁਤ ਬੜਾ ਮੋਲੀ ਹੈਂ, ਦਰਿਆ ਨਦੀ ਵਾਲਾ ਹੈ ਨਾ, ਇਹ ਨਦੀ ਵਾਲਾ ਦਰਿਆ ਹੈ। ਵਾਹ ਵੀ ਵਾਹ ਯਾਰ, ਪਹਾੜੀ ਇਲਾਕੇ ਚ ਘੁਸ ਗਏ। ਇਹਦਾ ਪਹਾੜੇ ਸਾਰੇ ਆਲੇ ਦੁਆਲੇ ਲੈ, ਪਹਾੜੇ ਪਹਾੜ ਟੱਕਰ ਵਾਲਾ। ਵਾਹ ਬਈ ਵਾਹ, ਚੱਕ ਦੇ ਚੱਕ ਦੇ ਖਿੱਚ ਦੇ ਬਾਈ ਕੰਮ। ਲਓ ਜੀ ਬਾਈ ਜੀ ਪਹੁੰਚ ਗਏ ਰੋਡ ਤੇ। ਜਾਂਦੇ ਜਾਂਦੇ ਦੇਖੋ ਕਣਕ ਹੈ, ਕਣਕ ਖੜੀ ਹੈ ਬਾਈ ਉਰੇ।
ਵਾਹ ਮਸ਼ੀਨ ਹੈਂ
ਬਾਈ ਕਿਹੜਾ ਸ਼ਹਿਰ ਹੈ ਇਹ, ਪਿੰਡ ਹੈ ਇਹ? ਕਿਹੜਾ ਸ਼ਹਿਰ ਪਿੰਡ ਹੈ ਇਹ?
ਇਹ ਨਵੇਂ ਸ਼ਹਿਰ ਦੇ ਲਾਗੇ ਆ ਗਏ ਆਪਾਂ।
ਅੱਛਾ ਜੀ,
ਹਾਂ
ਕਣਕ ਕੁਣਕ ਤਾਂ ਸੋਹਣੀ ਖੜੀ, ਖੱਤੀਆਂ ਹੀ ਆ ਇੱਧਰ
ਹਾਂ, ਉਹਦੇ ਖੇਤ ਛੋਟੇ ਹੀ ਹੁੰਦੇ ਆ।
ਹੈ, ਜਿਹੜੀ ਖੱਤੀਆਂ ਖੁੱਤੀਆਂ ਬੜੇ ਪਲਾਟ ਰਹੀਆਂ, ਖੱਤੀਆਂ ਖੁੱਤੀਆਂ ਹੀ ਆ ਨੀ।
ਹਾਂ, ਖੇਤ ਹੁੰਦੇ ਉਹਦੇ ਛੋਟੇ।
ਹਾਂ,
ਉਹੀ ਚੱਲ ਆਇਆ ਵੀ ਕਿੱਲਾ ਆਪਣਾ ਕਿੱਲਾ ਅੱਠ ਕਨਾਲਾਂ ਦਾ ਕਿੱਲਾ ਹੁੰਦਾ, ਉਹਦੇ ਕਨਾਲਾਂ ਚੱਲਦੀਆਂ।
ਕਨਾਲਾਂ ਦਾ ਹੀ ਹਿਸਾਬ ਕਿਤਾਬ ਹੋਵੇ।
ਬਾਕੀ ਉਹਦੇ ਕਰਾਂਗੇ ਗੱਲਬਾਤ ਨਾ ਵੀ ਕਾਹਤੇ ਕਿਵੇਂ ਖੇਤੀ, ਮੋਟਰਾਂ ਮੋਟਰ ਨਹੀਂ ਦੇਖਦੀ ਕੋਈ ਵਿੱਚ, ਮੈਂ ਤਾਂ ਹੈਰਾਨ ਆ ਵੀ ਜਿਹੜੀ ਖੇਤੀ ਹੈ ਕਣਕ ਦੀ ਫਸਲ ਕਿਵੇਂ ਹੁੰਦੀ ਹੈ ਇਹਨਾਂ ਨੇ ਨਾ, ਕਿਵੇਂ ਇੰਨੀ ਮਿਹਨਤ ਕਰਦੇ ਆ ਵੀ।
ਹਾਂ ਜੀ, ਇਹ ਤਾਂ ਹੈ।
ਔਰ ਬੋਰ ਨਹੀਂ ਕੋਈ ਦੇਖਦਾ। ਆਹ ਦੇ ਖੜੀ ਕਣਕ ਲੈ, ਹੈ ਛੋਟੀ ਛੋਟੀ ਖੱਤੀ ਕਨਾਲ ਕਨਾਲ ਦੀ, ਜਿਵੇਂ ਆਪਣੇ ਕਿੱਲੇ ਕਿੱਲੇ ਦਾ ਬੰਦਾ ਉਹ ਹਿਸਾਬ ਕਿਤਾਬ ਆ, ਉਹਦੇ ਕਨਾਲ ਦਾ।
ਹਾਂ ਹਾਂ, ਆਹੀਆਂ ਖੱਤੀਆਂ ਵਿੱਚ ਨੂੰ ਵੱਟਾਂ ਵੁੱਟਾਂ ਪਾਈਆਂ ਹੋਈਆਂ।
ਹਾਂ, ਉਹ ਜਾਂਦਾ ਵੀਰ ਮੂਹਰੇ, ਜਿਹਦੇ ਕੋਲ ਆਪਣੀ ਮਸ਼ੀਨ ਆਈ ਉਹ ਮੋਟਰਾਂ ਤੇ ਜਾਂਦਾ। ਉਹ ਚਾਹ ਪਾਣੀ ਪੀਤਾ ਉਹਨੇ, ਚਾਹ ਪਾਣੀ ਪਿਲਾ ਕੇ ਆਉਣਾ।
ਵਧੀਆ ਪਕੌੜੇ ਪਕੌੜੇ ਖਲਾਏ ਪਨੀਰ ਦੇ ਮੁੰਡੇ ਨੇ, ਐ ਨਜ਼ਾਰਾ ਲਿਆ ਤਾ।
ਪਕੌੜੇ ਬਹੁਤ ਵਧੀਆ ਬਣਾਏ ਵੇ ਬਾਈ।
ਹਾਂ, ਨਹੀਂ, ਜਿਹੜੇ ਹਿਸਾਬ ਨਾਲ ਮਸ਼ੀਨ ਵੀ ਬਹੁਤ ਆ ਭਜਨ।
ਮਸ਼ੀਨ ਬਹੁਤ ਆ ਬਾਈ।
ਹਾਂ, ਵੀ ਹੁਣ ਹਾਲੇ ਮੈਂ ਕਹਿੰਦਾ ਮਾਂ ਚੱਲ ਜੇ ਤੇ ਕੰਮ ਹੋਇਆ ਨਾ, ਮਸ਼ੀਨ ਘੱਟ ਹੋਈ ਦੂਜੀ ਵੀ ਬੁਲਾ ਲਾਂਗੇ, ਪਰ ਮੈਨੂੰ ਲੱਗਦਾ ਨਹੀਂ ਹੈਗਾ।
ਹਾਂਜੀ ਹਾਂਜੀ। ਲੱਗਦਾ ਤਾਂ ਇਹ ਹੁਣ ਮਸ਼ੀਨ ਦੇਖ ਲਓ ਕਿਹੜੇ ਹਿਸਾਬ ਨਾਲ ਆਉਂਦੀ ਆ ਹਾਲੇ।
ਮੈਂ ਕਹਿੰਦਾ ਬਾਈ ਰਾਤ ਦੀ ਘੱਟੋ ਘੱਟ ਵੀ ਤੁਸੀਂ ਘੱਟੋ ਘੱਟ ਮੰਨੀਏ ਦੋ ਢਾਈ ਸੌ ਮਸ਼ੀਨ ਤਾਂ ਆਪਾਂ ਨੂੰ ਮਿਲ ਗਈ ਹੋਣੀ। ਜਿਹੜੀ ਪਹਿਲਾਂ ਆਈ ਹੋਈ ਆ ਉਹਦੀ ਗੱਲ ਹੋਰ ਆ, ਜਿਹੜੀ ਪਹਿਲਾਂ ਆਈ ਹੋਈ ਆ।
ਹਾਂਜੀ ਹਾਲੇ। ਹਾਂਜੀ, ਹਾਲੇ ਵੀ।
ਪਿੱਛੇ ਰੱਖ ਕੈਮਰਾ। ਆਹ ਸੀਮਿੰਟ ਵਾਲਾ ਰੋਡ ਬੜਾ ਕੁੱਤਾ ਰੋਡ ਆ ਯਾਰ, ਇਹਦੇ ਪਰ ਨਾ ਮਸ਼ੀਨ ਟਿਕਦੀ ਆ। ਪਤਾ ਨਹੀਂ ਕਿਵੇਂ ਕਿਹਨੇ ਪਾਸ ਕਰਿਆ ਸੀਮਿੰਟ ਵਾਲਾ ਰੋਡ ਹੈ ਵੀ ਸੀਮਿੰਟ ਵਾਲਾ ਬਣਾਓ। ਉਹ ਬਜਰੀ ਹੋਰ ਪਤਾ ਨਹੀਂ ਕਿਆ ਰੇ ਰੋੜੇ ਆਏ ਜਾਂ ਇਹ ਇੱਕ ਪੁਲੀ ਪਰ ਆ ਦੇਖ ਲਾ, ਰੂਹ ਖੁਸ਼ ਹੋ ਗਈ ਮੈਂ ਤਾਂ ਪਹਿਲੇ ਏਰੀਆ ਪਰ ਪਲਾਟ ਛੋਟੇ ਆ, ਕੱਚੀਆਂ
ਇਹ ਡਮਕਾ ਜਿਹਾ ਬਹੁਤ ਮਾਰਦੀ ਆ। ਦੂਆ ਰੋਡ ਵਧੀਆ। ਏਰੀਆ ਹੈ ਬਾਈ, ਇੱਧਰ ਨੂੰ ਸੋਹਣਾ ਦਿਖਦਾ ਹੈ। ਪਲਾਟ ਛੋਟੇ, ਚਲੋ ਕੁਛ ਵੀ ਦਿਖਦਾ ਤਾਂ ਹੈ ਏਰੀਆ ਵੀ ਖੜਾ।
ਆਹੋ।
ਹਾਲੇ ਕੰਮ ਚੱਲਿਆ ਵੀ ਹੈ ਨਹੀਂ ਮੈਂ ਕਹਿੰਦਾ ਹੋਰ ਬਾਈ।
ਨਾ ਨਾ, ਇਹ ਕਹਿੰਦਾ ਤਿੰਨ ਚਾਰ ਦਿਨ ਚੱਲਿਆ ਇਹਦੇ ਵਾਲੇ ਏਰੀਏ 'ਚ ਤਾਂ, ਉੱਥੇ ਤਾਂ ਕਹਿੰਦਾ ਤਿੰਨ ਚਾਰ ਦਿਨ ਭਾਜੀ ਕੰਮ ਜਾ ਮੀਂਹ ਕਰਕੇ ਕੰਮ ਖੜਾ ਕਹਿੰਦਾ।
ਨਹੀਂ। ਹਾਂ, ਮੀਂਹ ਕਰਕੇ ਬ੍ਰੇਕ ਜੀ ਪਈ ਹੋਈ ਆ ਇਹ।
ਹਾਂ, ਮੀਂਹ ਕਰਕੇ ਬ੍ਰੇਕ ਪੈ ਗਈ, ਕਹਿੰਦਾ ਉਦਾਂ ਕੰਮ ਚੱਲਦਾ ਤਾ।
ਮੀਂਹ ਨੇ ਰੋਕ ਲਿਆ। ਹਾਂ, ਏਰੀਆ ਤਾਂ ਹੈ ਸਾਰੇ ਪਾਸੇ ਨੂੰ ਖੜਾ ਲੈ।
ਬਾਕੀ ਦਿਖਾਉਂਦੇ ਆ ਤੁਹਾਨੂੰ ਬਾਈ ਦਾ ਘਰ ਬਾਰ ਜਾ ਕੇ ਨਾ, ਇੱਥੇ ਤੇ ਲੋਕਲ ਆ ਮੁੰਡਾ ਰਹਿਣੇ ਵਾਲਾ ਹੈ, ਪੰਜਾਬੀ ਆ ਪਰ ਜੰਪ ਵਾਲਾ ਇੱਧਰ ਦਾ ਹੀ ਹੈ ਇਹਦਾ। ਬਾਕੀ ਬਾਈ ਆਪਾਂ ਕਰਾਂਗੇ ਕਿਸੇ ਟਾਈਮ ਫ੍ਰੀ ਹੈ ਨਾ, ਵੀਡੀਓ ਬਣਾਵਾਂਗੇ ਇਹਦੀ ਉਹ ਵੀ, ਜਿੱਧਰ ਜੰਮੂ ਦੇ ਵਿੱਚ ਨਾ ਕਿਵੇਂ ਆਉਣਾ ਹੋਇਆ ਇਹਨਾਂ ਦਾ, ਕੀ ਹਿਸਾਬ ਕਿਤਾਬ ਆ, ਸਾਰੀ ਗੱਲਬਾਤ ਕਰਾਂਗੇ।
ਹਾਂ ਜੀ।
ਨਾਲੇ ਘਰ ਬਾਰ ਦੇਖੋ, ਚੱਲਦੇ ਆ ਬਾਈ ਦੇ ਘਰੇ ਜਾਣਾ ਹੁਣ। ਦੇਖੀ ਕੌਣ ਆਏ।
ਉਹ ਵੱਢ ਵਢਾਈ ਵਾਲਾ।
ਬਾ ਆਪਣਾ ਸਫ਼ਰ ਰਹਿ ਗਿਆ ਸਿਰਫ ਇੱਕ ਕਿਲੋਮੀਟਰ। ਲੋਕੇਸ਼ਨ ਆ ਜਿਹੜੀ ਆ ਨਾ ਇੱਕ ਕਿਲੋਮੀਟਰ ਦੱਸਦੀ ਆ। ਬਾਕੀ ਬਾਈ ਕਣਕ ਨੂੰ ਦੇਖ ਕੇ ਤਾਂ ਰੂਹ ਖੁਸ਼ ਹੋ ਗਈ ਹੈ ਨਾ। ਪਲਾਟ ਵੈਸੇ ਮਸ਼ੀਨ ਵੀ ਬੜੀ ਆ ਬਾਈ, ਪੜਾਕਾ ਹੀ ਪੈਣਾ ਉਰੇ, ਕੁਝ ਨਹੀਂ ਸਮਝ ਲੱਗਣੀ ਹੈਗੀ। ਆ ਦੇਖ ਲਓ ਤੁਹਾਡੇ ਸਾਹਮਣੇ, ਇਹਦਾ ਦੇਖੋ। ਬਾਕੀ ਵੀਰੇ ਦਾ ਪਿੰਡ ਆ ਇਹਦਾ, ਘਰੇ ਜਾਵਾਂਗੇ ਇਹਦੇ।